Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਨਾਭਾ ਨਗਰ ਕੌਂਸਲ ਕਮੇਟੀ ਦੇ ਵਿੱਚ ਆਪ ਪਾਰਟੀ ਦੇ ਹਰਪ੍ਰੀਤ ਸਿੰਘ ਕੌਂਸਲਰਾਂ ਨੇ ਮੌਜੂਦਾ ਪ੍ਰਧਾਨ ਅਤੇ ਕਾਰਜ ਸਾਧਕ ਅਫਸਰ ਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਸਾਨੂੰ ਏਜੰਡਾ ਜ਼ਰੂਰ ਮੀਟਿੰਗ ਲਈ ਭੇਜਿਆ ਜਾਂਦਾ ਹੈ, ਪਰ ਕੌਂਸਲਰਾਂ ਦੇ ਦਸਤਖਤ ਘਰਾਂ ਵਿੱਚ ਹੀ ਕਰਵਾ ਲਏ ਜਾਂਦੇ ਹਨ। ਕੋਈ ਮੀਟਿੰਗ ਨਹੀਂ ਕੀਤੀ ਜਾਂਦੀ, ਸਾਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਛੇ ਮਹੀਨੇ ਤੋਂ ਮੀਟਿੰਗ ਹਾਲ ਦਾ ਕਹਿੰਦੇ ਦਰਵਾਜ਼ਾ ਤੱਕ ਨਹੀਂ ਖੁੱਲ੍ਹਿਆ। ਅੱਜ ਮੀਟਿੰਗ ਰੱਖੀ ਗਈ, ਅਸੀਂ ਮੀਟਿੰਗ ਵਿੱਚ ਪਹੁੰਚੇ ਪਰ ਦਸਤਖਤ ਪਹਿਲਾਂ ਹੀ ਹੋ ਚੁੱਕੇ ਸਨ। ਉਹਨਾਂ ਡੀਸੀ ਅਤੇ ਐਸਡੀਐਮ ਤੋਂ ਮੰਗ ਕੀਤੀ ਹੈ ਕਿ ਮੀਟਿੰਗ ਕੌਂਸਲ ਦੇ ਦਫ਼ਤਰ ਵਿੱਚ ਹੀ ਹੋਣੀ ਚਾਹੀਦੀ ਹੈ, ਲੋਕਾਂ ਨੂੰ ਪਤਾ ਲੱਗੇ ਕਿ ਕੰਮ ਕਰਵਾਉਣੇ ਹਨ। ਦੂਸਰੇ ਪਾਸੇ ਜਦੋਂ ਈਓ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਆਪਣੇ ਦਫ਼ਤਰ ਵਿੱਚ ਨਹੀਂ ਸਨ, ਦਫ਼ਤਰ ਵਿੱਚ ਲਾਈਟਾਂ ਜ਼ਰੂਰ ਚੱਲ ਰਹੀਆਂ ਸਨ। ਪ੍ਰਧਾਨ ਦੇ ਪਤੀ ਨੇ ਕਿਹਾ ਕਿ ਮੀਟਿੰਗ ਹੋ ਚੁੱਕੀ ਹੈ ਤੇ ਕੌਂਸਲਰਾਂ ਵਿੱਚੋਂ ਵੀ ਸਾਡੇ ਨਾਲ ਵੀਹ ਕੌਂਸਲਰ ਹਨ, ਸਾਨੂੰ ਇਹਨਾਂ ਦੋ ਕੌਂਸਲਰ ਨਾਲ ਕੋਈ ਫਰਕ ਨਹੀਂ ਪੈਂਦਾ। ਨਾਭਾ ਤੋਂ bureau report.
Singh, M C ward number ਤਿੰਨ। ਆਹ ਦੇਖੋ, ਆਪਣਾ ਅੱਜ ਮੀਟਿੰਗ ਸੀਗੀ ਜੀ ਦੋ ਤਰੀਕ ਨੂੰ, ਨਗਰ ਕੌਂਸਲ ਨਾਭਾ ਦੀ ਸਧਾਰਨ ਮੀਟਿੰਗ ਦੋ ਬਾਰਾਂ ਨੂੰ ਗਿਆਰਾਂ ਵਜੇ।
ਹੂੰ ਹੂੰ
ਅਸੀਂ ਦਸ ਪਚਵੰਜਾ 'ਤੇ ਉਰੇ ਪਹੁੰਚ ਗਏ ਸੀਗੇ ਕਮੇਟੀ ਦੇ ਵਿੱਚ, ਤਾਂ ਨਾ ਤਾਂ ਉਰੇ ਪ੍ਰਧਾਨ ਸਾਹਿਬ ਨੇ, ਨਾ ਈਓ ਸਾਹਿਬ ਨੇ।
ਹੂੰ
ਤਾਂ ਤੁਹਾਨੂੰ ਰਜਿਸਟਰ ਵੀ ਦਿਖਾਇਆ, ਇਹਦੇ 'ਤੇ ਸਾਈਨ ਲੋਕਾਂ ਦੇ ਘਰੋਂ ਹੀ ਹੋ ਜਾਂਦੇ ਨੇ ਐਮ ਸੀਆਂ ਦੇ।
ਹੂੰ ਹੂੰ
ਐਮ ਸੀਆਂ ਦੀ ਪਤਾ ਨਹੀਂ ਕੀ ਮਜਬੂਰੀ ਆ ਸਾਡਿਆਂ ਦੀ।
ਹੂੰ
ਸਾਨੂੰ ਬਾਹਰ ਦੇ ਲੋਕਾਂ ਨੇ ਚੁਣਿਆ ਵੀ ਅਸੀਂ ਉਹਨਾਂ ਦਾ ਕੋਈ ਕੰਮ ਕਰਾਈਏ। ਅਸੀਂ ਜੋ ਵੀ ਕੰਮ ਲੈ ਕੇ ਆਉਂਦੇ ਹਾਂ ਅਤੇ ਉਰੇ ਕੋਈ ਹੁੰਦਾ ਹੀ ਨਹੀਂ ਮੌਕੇ 'ਤੇ।
ਹੂੰ
ਮਹੀਨੇ ਦੋ ਮਹੀਨੇ ਬਾਅਦ ਮੀਟਿੰਗ ਹੁੰਦੀ ਆ, ਉੱਦਣ ਵੀ ਮੀਟਿੰਗ ਘਰੋਂ 'ਚੋਂ ਸਾਈਨ ਕਰਾ ਕੇ ਮੀਟਿੰਗ ਹੋ ਜਾਂਦੀ ਆ। ਅੱਜ ਤੁਹਾਨੂੰ ਆਹ ਤੁਹਾਡੇ ਸਾਹਮਣੇ ਮੀਟਿੰਗ ਦੋ ਮਹੀਨੇ ਹੋ ਗਏ।
ਕਿੰਨਾ ਸਮਾਂ ਹੋ ਚੱਲਿਆ ਮੀਟਿੰਗ ਹੋਈ ਨੂੰ? ਦੋ ਮਹੀਨੇ ਕੋਈ ਮੀਟਿੰਗ ਨਹੀਂ ਹੋਈ?
ਨਾ।
ਮੀਟਿੰਗ ਹਰ ਮਹੀਨੇ ਹੋਣਾ ਜ਼ਰੂਰੀ ਹੈ?
ਹਰ ਮਹੀਨੇ ਹੋਣੀ ਚਾਹੀਦੀ ਹੈ ਮੀਟਿੰਗ।
ਕਿਹੜੀ ਪਾਰਟੀ ਤੋਂ ਤੁਸੀਂ ਕੌਂਸਲਰ ਹੋ?
ਮੈਂ ਆਮ ਆਦਮੀ ਤੋਂ।
ਹੂੰ, ਕਿ ਤੁਹਾਡੀ ਕਿਉਂ ਨਹੀਂ ਸੁਣਵਾਈ ਹੋ ਰਹੀ ਫਿਰ?
ਪਤਾ ਨਹੀਂ, ਇਹ ਤਾਂ ਹੁਣ ਪ੍ਰਧਾਨ ਸਾਹਿਬ ਹੀ ਦੱਸ ਸਕਦੇ ਨੇ ਵੀ ਸਾਡੇ ਅਸੀਂ ਨਾਭੇ 'ਚ ਰਹਿੰਦੇ ਹਾਂ ਕਿ ਬਾਹਰ ਹਾਂ।
ਹੂੰ ਹੂੰ ਕੀ ਅ- ਅੱਜ ਦਾ ਕੀ ਏਜੰਡਾ ਸੀ ਮੀਟਿੰਗ ਦਾ ਜਿਹੜੀ ਬੁਲਾਈ ਗਈ?
ਹਾਂਜੀ। ਅੱਜ ਏਜੰਡਾ ਸੀਗਾ, ਟੈਂਡਰ ਹੋਣੇ ਸੀਗੇ ਕੰਮਾਂ ਦੇ, ਅਤੇ ਉਹਦੇ ਵਿੱਚ ਵੀ ਸਾਡੀ ਕੋਈ ਪੁੱਛ ਪੜਤਾਲ ਨਹੀਂ ਹੈਗੀ ਵੀ ਕਿਹੜੇ ਕੰਮ ਤੁਸੀਂ ਆਪਣਾ ਮੁਹੱਲੇ ਦੇ ਜਿਹੜੇ ਜ਼ਰੂਰੀ ਕੰਮ ਨੇ ਉਹ ਹੋਣ ਵਾਲੇ ਨੇ।
ਹੂੰ ਹੂੰ
ਬਹੁਤ ਬੁਰਾ ਹਾਲ ਹੈ, ਲਾਈਟਾਂ ਦਾ ਬੁਰਾ ਹਾਲ ਹੈ, ਪਰ ਪ੍ਰਧਾਨ ਸਾਹਿਬ ਤਾਂ ਉਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ।
ਹੂੰ
ਹਰ ਵਾਰੀ ਇਹੀ ਹਾਲ ਹੁੰਦਾ, ਜਿੰਨੇ ਵੀ ਐਮ ਸੀ ਨੇ ਅਕਾਲੀ ਕਾਂਗਰਸ, ਉਹਨਾਂ ਦੇ ਘਰਾਂ 'ਚ ਜਾ ਕੇ ਸਾਈਨ ਕਰਾਏ ਜਾਂਦੇ ਨੇ।
ਸਾਈਨ ਕਰਾਇਆ ਜਾਂਦਾ, ਮੀਟਿੰਗ 'ਚ ਨਹੀਂ ਕੋਈ ਪਹੁੰਚਦਾ?
ਹਾਂਜੀ। ਨਾ ਜੀ ਨਾ, ਮੀਟਿੰਗ ਤਾਂ ਅੱਜ ਤੱਕ ਨਹੀਂ ਹੋਈ ਇੱਕ ਵੀ।
ਹੂੰ
ਦੋ ਸਾਲ ਹੋ ਗਏ, ਇੱਕ ਵੀ ਮੀਟਿੰਗ ਮੀਟਿੰਗ ਹਾਲ 'ਚ ਨਹੀਂ ਹੋਈ ਹੈਗੀ।
ਹੂੰ
ਮੈਂ ਡੀ ਸੀ ਸਾਹਿਬ ਨੂੰ ਵੀ ਫੋਨ ਕਰਨ ਲੱਗਿਆ, ਐਸ ਡੀ ਐਮ ਸਾਹਿਬ ਨੂੰ ਵੀ ਕਰ ਰਿਹਾ ਜੀ।
ਹੂੰ ਕਿ ਤੁਹਾਨੂੰ ਸੁਨੇਹਾ ਨਹੀਂ ਮਿਲਦਾ?
ਹਾਂਜੀ। ਸਾਡੇ ਤਾਂ ਏਜੰਡਾ ਪਹੁੰਚਦਾ ਜੀ ਮੌਕੇ 'ਤੇ ਜਮਾਂ, ਅਤੇ ਅਸੀਂ ਉਰੇ ਆਉਂਦੇ ਹਾਂ, ਸਾਨੂੰ ਤਾਂ ਰਜਿਸਟਰ ਵੀ ਨਹੀਂ ਮਿਲਦਾ ਸਾਈਨ ਕਰਨ ਨੂੰ।
ਹੂੰ।
ਹੁਣ ਸਾਢੇ ਗਿਆਰਾਂ ਵੱਜ ਗਏ, ਹੁਣ ਜਾ ਕੇ ਰਜਿਸਟਰ ਮਿਲਿਆ ਸਾਈਨ ਕਰਨ ਲਈ। ਬਾਕੀਆਂ ਦੇ ਸਾਈਨ ਪਹਿਲਾਂ ਹੀ ਹੋਏ ਹੋਏ ਨੇ। ਮੈਂ ਦਸ ਪਚਵੰਜਾ 'ਤੇ ਉਰੇ ਕਮੇਟੀ ਪਹੁੰਚ ਗਿਆ ਸੀਗਾ।
ਤੇ ਐਸ ਡੀ ਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਇੱਕ ਨਿਗਰਾਨ ਲਾਏ ਜਾਣ, ਜਿਨ੍ਹਾਂ ਦੀ ਮੀਟਿੰਗ ਹਾਲ ਦੇ ਵਿੱਚ ਹੀ ਮੀਟਿੰਗ ਹੋਈ ਜਾਵੇ। ਮੈਨੂੰ ਲੱਗਦਾ ਮੀਟਿੰਗ ਹਾਲ ਨੂੰ ਵੀ ਖੋਲ੍ਹੇ ਨੂੰ ਛੇ ਮਹੀਨੇ ਹੋ ਗਏ ਅੱਜ।
ਹਰਪ੍ਰੀਤ ਜੀ ਤੇ ਨਾਲ ਕੌਣ ਨੇ ਉਹਨਾਂ ਦੇ?
ਉਹ ਨਹੀਂ ਪਤਾ ਕੌਣ ਨੇ, ਤੁਸੀਂ ਤਾਂ
ਨਾਲ ਉਹਨਾਂ ਦੇ ਸੰਦੀਪ ਜੀ ਨੇ, ਇਹਨਾਂ ਦੇ ਮਿਸਿਸ ਕਿੱਥੇ ਨੇ?
ਉਹ ਕਹਿੰਦੇ ਆਏ ਸੀ ਉਦੋਂ ਪਹਿਲਾਂ ਪਹਿਲਾਂ ਕਹਿੰਦੇ।
ਨਾ ਨਾ ਨਾ, ਕੋਈ ਵੀ ਨਹੀਂ ਆਇਆ ਜੀ ਇੱਥੇ, ਇੱਥੇ ਕੋਈ ਵੀ ਨਹੀਂ ਆਇਆ।
ਹਾਂ,
ਬਾਹਰ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਗੱਲ ਇਹ ਆ ਵੀ ਦੇਖੋ, ਜਿਹੜੇ ਸਾਡੀ ਪਾਰਟੀ ਦੇ ਨੇ ਉਹ ਸਾਨੂੰ ਟਾਈਮ ਤੇ ਆਇਆ, ਆਪਣਾ ਸਾਈਨ ਕਰਕੇ ਲੰਘ ਜਾਣ ਘਰ ਨੂੰ, ਉਹ 'ਚ ਕੀ ਦਿੱਕਤ ਹੈ? ਜੇ ਉਹਨਾਂ ਨੂੰ ਕੋਈ ਆਬਜੈਕਸ਼ਨ ਹੈ।
ਉਹ ਸਾਈਨ ਘਰੋਂ ਤਾਂ ਨਹੀਂ ਕਰਾਏ ਜਾਂਦੇ ਕਿ?
ਨਾ ਜੀ ਨਾ, ਦੇਖੋ ਸਾਰੇ ਬੰਦੇ ਇੱਥੋਂ ਕਰਕੇ ਗਏ ਨੇ ਜੀ, ਸਾਰੇ ਬੰਦੇ ਚਲੇ ਗਏ ਆਪਣਾ।
ਅੱਛਾ, ਇੱਥੇ ਹੀ ਕਰਦੇ ਨੇ।
ਇਹ ਤਾਂ ਕਿਹੜਾ ਕੋਈ ਬੰਦਾ ਕੋਈ ਰੌਲੇ ਵਾਲਾ ਕੰਮ ਤਾਂ ਹੈ ਨਹੀਂ ਸੀ। ਦੇਖੋ, ਤੇਈ ਚੋਂ ਵੀਹ ਐਮਸੀ ਸਾਡੇ ਨਾਲ ਨੇ, ਜੇ ਇੱਕ ਦੋ ਨਾਲ ਨਹੀਂ ਹੈਗੇ ਤਾਂ ਸਾਨੂੰ ਕੋਈ ਚੱਕਰ ਵੀ ਨਹੀਂ ਇਹਨਾਂ ਦਾ, ਦੋ ਤਿੰਨ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।